ਸਵਰਨਜੀਤ ਸਿੰਘ ਖਾਲਸਾ ਜਿਹੜੇ ਆ ਅ, ਉਹ ਪਹਿਲੀ ਵਾਰੀ ਗੁਰਸਿੱਖ ਅੰਮ੍ਰਿਤਧਾਰੀ ਜਿਹੜੇ ਆ ਮੇਅਰ ਉਹ ਬਣੇ ਹੈਗੇ Norwich ਦੇ, ਕਨੈਟੀਕਟ ਦੇ। ਸੋ ਅ, ਉਹਨਾਂ ਦਾ ਪਰਿਵਾਰ ਪੰਥਕ ਪਰਿਵਾਰ ਹੈਗਾ ਆ। ਅ, ਕਾਫੀ ਲੰਮੇ ਸਮੇਂ ਤੋਂ ਉਹ ਜਿਹੜਾ ਨਵੰਬਰ ਚੁਰਾਸੀ ਦਾ ਸਿੱਖ ਜੈਨੋਸਾਈਡ ਦੇ ਮਤੇ ਨੂੰ ਲੈ ਕੇ, ਜੂਨ ਚੁਰਾਸੀ ਵਾਲਾ ਲੈ ਕੇ, ਉਹ ਹਮੇਸ਼ਾ ਹੀ ਜਿਹੜੇ ਆ ਸਿੱਖਾਂ ਦੇ ਨਾਲ ਖੜਦੇ ਆਏ ਹੈਗੇ ਆ। ਸੋ ਪਹਿਲੀ ਵਾਰੀ ਦਸਤਾਰਧਾਰੀ ਅੰਮ੍ਰਿਤਧਾਰੀ ਸਿੱਖ Norwich ਕਨੈਟੀਕਟ ਦਾ ਜਿਹੜਾ ਮੇਅਰ ਬਣਿਆ ਹੈਗਾ ਆ।
ਜਲੰਧਰ ਤੋਂ ਹੈਗਾ ਆ।
ਇਸ ਤੋਂ
ਅ, ਅ, ਹਰਜੋਤ ਸਿੰਘ ਜੀ, ਥੋੜਾ ਜਿਹਾ ਇਹਨਾਂ ਦੇ ਬਾਰੇ, ਸੌਰੀ ਮੈਂ ਜਿਹੜਾ ਇਸ ਵਿੱਚ ਦੱਸਦਾ ਜਾਵਾਂ, ਚਾਲੀ ਸਾਲ ਇਹਨਾਂ ਦੀ ਜਿਹੜੀ ਉਹ ਉਮਰ ਆ। ਅ, ਜਿੱਦਾਂ ਤੁਸੀਂ ਕਿਹਾ ਵੀ Norwich ਦੇ ਇਤਿਹਾਸ ਦੇ ਵਿੱਚ ਇਹ ਪਹਿਲੇ ਜਿਹੜੇ ਉਹ ਮੇਅਰ ਬਣੇ ਨੇ। ਉੱਦਾਂ ਸਿਟੀ ਕੌਂਸਲ ਦੇ ਵਿੱਚ ਇਹ ਰਹਿ ਚੁੱਕੇ ਆ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੀ ਉਦੋਂ ਵੀ ਅ, ਜਿੱਤ ਜਿਹੜੀ ਉਹ ਹੋਈ ਸੀ। ਤਿੰਨ ਕੈਂਡੀਡੇਟਸ ਦੇ ਵਿੱਚੋਂ ਇਹ ਮੋਹਰੇ ਜਿਹੜਾ ਉਹ ਉੱਭਰ ਕੇ ਨਿਕਲੇ ਆ। ਇਹ ਡੈਮੋਕ੍ਰੇਟ ਪਾਰਟੀ ਵੱਲੋਂ ਆ। ਅ, ਟ੍ਰੇਸੀ ਗੋਲਡ ਜਿਹੜੇ ਰਿਪਬਲਿਕਨ ਸੀਗੇ ਤੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਮਾਰਸ਼ੀਆ ਵਿਲਬਰ, ਉਹਨਾਂ ਨੂੰ ਅ, ਅ, ਇਹਨਾਂ ਨੇ ਜਿਹੜਾ ਉਹ ਅ, ਹਰਾਇਆ ਹੈਗਾ ਆ। ਸੋ ਉਹ ਸ਼ਹਿਰ ਅ, ਜਿਹੜਾ ਹਰਜੋਤ ਸਿੰਘ ਜੀ ਵੀ ਜਿੱਥੇ ਦਸ ਕੁ ਹੀ ਜਿਹੜੇ ਕਹਿੰਦੇ ਵੀ ਸਿੱਖ ਪਰਿਵਾਰ ਨੇ, ਉੱਥੇ ਅ, ਜਿਹੜਾ ਅ, ਮੇਅਰ ਜਿਹੜਾ ਬਣਨਾ Norwich ਦਾ ਇੱਕ ਬਹੁਤ ਵੱਡੀ ਅ, ਜਿਹੜੀ ਉਹ ਖੁਸ਼ੀ ਵਾਲੀ ਜਿਹੜੀ ਉਹ ਗੱਲ ਆ। ਅ, ਸੋ ਵਰਲਡ ਸਿੱਖ ਆਰਗੇਨਾਈਜੇਸ਼ਨ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਅ, ਸਿੱਖ ਈਸਟ ਕੋਸਟ ਜਿਹੜੀ ਕੋਆਰਡੀਨੇਸ਼ਨ ਕਮੇਟੀ, ਉਹਨਾਂ ਦੇ ਨਾਲ ਹੋਰ ਬਹੁਤ ਨਾਲ ਮਿਲ ਕੇ ਜਿਹੜਾ ਉੱਥੇ ਉਹ ਅ, ਚੱਲਦੇ ਨੇ। ਸੋ ਅ, ਇ- ਇੱਕ ਖੁਸ਼ੀ ਵਾਲੀ ਜਿਹੜੀ ਗੱਲ ਬਣੀ ਆ ਵੀ ਸਵਰਨਜੀਤ ਸਿੰਘ ਖਾਲਸਾ ਨੇ Norwich ਦੇ ਮੇਅਰ ਦੀ ਜਿੱਤ ਪ੍ਰਾਪਤ ਕੀਤੀ ਆ।
ਜੀ, ਇਸ ਤੋਂ ਬਿਨਾਂ ਇੱਕ ਹੋਰ ਜਿਹੜੇ ਆ ਅ, Punjabi ਮੂਲ ਦੇ ਨੌਜਵਾਨ ਜਿਹੜੇ ਹੈਗੇ ਆ, ਅਫਤਾਬ ਪੁਰੇਵਾਲ, ਉਹ ਸਿਨਸਿਨਾਟੀ ਓਹਾਇਓ ਦੇ ਜਿਹੜੇ ਆ ਮੇਅਰ ਬਣ ਗਏ ਹੈਗੇ ਆ। ਅ, ਉਹਨਾਂ ਦਾ ਫਾਦਰ ਜਿਹੜਾ Punjabi ਆ ਤੇ ਮਦਰ ਸ਼ਾਇਦ ਅ, ਉਹਨਾਂ ਦੀ ਬਰਮਾ ਤੋਂ ਹੈਗੀ ਆ। ਤੇ ਅ, ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨਾਂ ਨੇ ਜੇਡੀ ਵੈਂਸ ਦਾ ਜਿਹੜਾ ਭਰਾ ਸੀ, ਉਹ ਮੇਅਰ ਦੀ ਇਲੈਕਸ਼ਨ ਲਈ ਖੜਾ ਸੀ, ਉਹਨੂੰ ਬਹੁਤ ਬੁਰੀ ਤਰ੍ਹਾਂ ਹਰਾਇਆ। ਜੇਡੀ ਵੈਂਸ ਦੇ ਭਰਾ ਨੂੰ ਸਿਰਫ ਦੋ ਹਜ਼ਾਰ ਵੋਟ ਮਿਲੀ ਹੈਗੀ ਆ, ਜਦ ਕਿ ਇਹਨੂੰ ਜਿਹੜੀ ਆ ਇਹ ਸੱਤਰ ਤੋਂ ਅੱਸੀ ਪਰਸੈਂਟ ਵੋਟਸ ਮਿਲੀਆਂ ਹੈਗੀਆਂ ਆ।
ਜੀ।
ਅ, ਸੋ ਅਫਤਾਬ ਪੁਰੇਵਾਲ ਓਹਾਇਓ ਸਿਨਸਿਨਾਟੀ ਦੇ ਮੇਅਰ ਜਿਹੜੇ ਆ ਉਹ ਬਣ ਗਏ ਹੈਗੇ ਆ। ਉਨਾਨਵੇਂ ਪਰਸੈਂਟ ਵੋਟਸ ਜਿੰਨੀਆਂ ਕਾਊਂਟ ਹੋਈਆਂ ਤੇ ਅ, ਨੱਬੇ ਪਰਸੈਂਟ ਕਾਊਂਟ ਹੋਈਆਂ ਤੇ ਉਨਾਨਵੇਂ ਪਰਸੈਂਟ ਇਹਨਾਂ ਨੂੰ ਮਿਲ ਚੁੱਕੀਆਂ ਹੈਗੀਆਂ ਆ। ਸੋ ਜਿਹੜੀ ਮਮਦਾਨੀ ਦੀ, ਪੁਰੇਵਾਲ ਦੀ, ਸਵਰਨਜੀਤ ਸਿੰਘ ਖਾਲਸਾ ਤੇ ਇੱਕ ਗਜ਼ਾਲਾ ਹਾਸ਼ਮੀ, ਇਹ ਵਰਜੀਨੀਆ ਤੋਂ ਜਿਹੜੀ ਲੈਫਟੀਨੈਂਟ ਗਵਰਨਰ ਆ, ਉਹ ਵੀ ਜਿੱਤੀ ਹੈ। ਮੁਸਲਮਾਨ ਮੂਲ ਦੀ ਆ, ਪੀ ਐਚ ਡੀ ਕੀਤੀ ਹੈ, ਪ੍ਰੋਫੈਸਰ ਆ, ਅ, ਬੜੇ ਛੋਟੀ ਉਮਰ ਦੀ ਸੀ ਜਦੋਂ ਅਮਰੀਕਾ ਦੇ ਵਿੱਚ ਆਈ ਸੀ। ਸੋ ਉਹ ਵੀ ਪਹਿਲੀ ਮੁਸਲਮ ਲੇਡੀ ਜਿਹੜੀ ਆ ਵਰਜੀਨੀਆ ਦੀ ਜਿਹੜੀ ਲੈਫਟੀਨੈਂਟ ਗਵਰਨਰ ਬਣ ਗਈ ਹੈਗੀ ਆ ਤੇ ਡੈਮੋਕ੍ਰੈਟਿਕ ਪਾਰਟੀ ਨੂੰ ਬਿਲੋਂਗ ਕਰਦੀ ਆ।
ਜੀ ਬਿਲਕੁਲ। ਸੋ ਓਵਰਆਲ ਜਿਹੜਾ ਹਰਜੋਤ ਸਿੰਘ ਜੀ, ਅ, ਇੱਥੇ ਹੁਣ ਅ, ਬਹੁਤ ਸਾਰੀਆਂ ਜਿਹੜੀਆਂ ਪੜਚੋਲਾਂ, ਐਨਾਲਿਸਿਸ ਜਿਹੜੇ ਉਹ ਕੀਤੇ ਜਾਣੇ ਆ। ਅ, ਟਰੰਪ।